ਸਨੈਪਚੈਟ ਪਾ ਲਈਏ ਮਾੜੀ ਜੀ, ਪੋਡਕਾਸਟ ਕਰਨ ਲੱਗੇ ਆ ਜੀ, ਪੋਡਕਾਸਟ ਵਿਦ italy ਵਾਲਾ ਵੀਰ। ਤੇ ਅੱਜ ਇਹਦੇ ਬਾਰਿਸ਼ ਦੇ ਕਾਰਨ ਨੈੱਟ ਦੀ ਕੋਈ ਪ੍ਰੋਬਲਮ ਚੱਲ ਰਹੀ ਹੈ ਤੇ ਵੈਸੇ ਵੀ ਇਟਲੀ ਦੇ ਵਿੱਚ ਨੈੱਟ ਦੀ ਬਹੁਤ ਪ੍ਰੋਬਲਮ ਚੱਲਦੀ ਹੈ। ਬੜਾ ਬਾਕੀ ਇਸ ਗੱਲੋਂ ਪਿਛੜਿਆ ਹੋਇਆ ਕੰਟਰੀ ਹੈ। ਵੈਸੇ ਹੈਰੀਟੇਜ ਬਹੁਤ ਹੈ ਉੱਥੇ, ਹਿਸਟਰੀ ਬਹੁਤ ਹੈ, ਪਰ ਇਹ ਗੱਲੋਂ ਬਹੁਤ ਪਿਛੜਿਆ ਹੋਇਆ ਕੰਟਰੀ ਹੈ ਤੇ ਨੈੱਟ ਬਹੁਤ ਸਲੋ ਹੈ ਉਹਦਾ। ਉੱਥੇ ਪਿੰਗ ਵੀ ਬਹੁਤ ਮਿਲਦੀ ਹੈ ਨੈੱਟ ਦੇ ਵਿੱਚ। ਹਜੇ ਵੀ ਜਨਤਾ ਸਲੋ ਨੈੱਟ ਚਲਾਈ ਜਾ ਰਹੀ ਹੈ, ਵਾਈਫਾਈ ਨਹੀਂ ਸੀ ਚੱਲਦੇ ਜਿਨ੍ਹਾਂ ਦੇ ਜਿਹੋ ਜਿਹੇ ਪਿੰਡਾਂ 'ਚ ਇਹ ਰਹਿੰਦੇ। ਹੁਣ ਇਟਲੀ ਵਾਲਾ ਆ ਕੇ ਕੋਈ ਡਿਫੈਂਡ ਨਾ ਕਰਨ ਲੱਗ ਪਏ ਕਿ ਸਾਡੀ ਇਟਲੀ ਬਹੁਤ ਵਧੀਆ, ਪਰ ਉੱਦਾਂ ਬਹੁਤ ਸੋਹਣੀ ਕੰਟਰੀ ਹੈ, ਘੁੰਮਣ ਫਿਰਨ ਨੂੰ ਬਹੁਤ ਸੋਹਣਾ। ਪਰ ਉੱਥੇ ਦੇਖੋ ਤੁਸੀਂ, ਬੰਦਾ ਅੜ ਅੜ ਕੇ ਚੱਲ ਰਿਹਾ। ਬਾਰਿਸ਼ ਦੇ ਦਿਨਾਂ 'ਚ ਇੱਦਾਂ ਦਾ ਮੌਸਮ ਹੋ, ਇੱਦਾਂ ਦੀ ਚੀਜ਼ ਹੋ, ਉਹ ਦੇਖੋ ਹਜੇ ਵੀ ਫੋਨ ਪੁਰਾਣੇ ਰੱਖੇ ਹੋਏ ਨੇ ਇਹਨਾਂ ਨੇ। ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ, S T D P C O type phone ਰੱਖੇ ਹੋਏ ਨੇ। ਤੇ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨਾ ਪੁਰਾਣਾ ਆਰਟੀ ਵਰਡ ਅੜ ਗਿਆ, ਆਰਕੀਟੈਕਚਰ ਇੱਦਾਂ ਦਾ ਕੁਛ ਵਰਡ ਹੁੰਦਾ, ਉਹ ਵਰਡ ਅੜ ਗਿਆ ਮੇਰਾ ਹੁਣ ਮਾਲ ਦੇ ਵਿੱਚ। ਪਰ ਗੱਲ ਹੈ ਕਿ ਜੋ ਵੀ ਹੈ, ਪੁਰਾਣੀ ਹੈਰੀਟੇਜ ਹੈਗੀ ਹੈ। ਤਾਂ ਆਪਾਂ ਪੋਡਕਾਸਟ ਸ਼ੁਰੂ ਕਰਨ ਲੱਗੇ ਹਾਂ ਤੇ ਅੱਜ ਦਾ ਪੋਡਕਾਸਟ ਜਿਹੜੇ ਮੁੱਦੇ ਨੇ ਉਹ ਤੁਹਾਨੂੰ ਜੇ ਹੁਣੇ ਦੱਸਤੇ ਫਿਰ ਸਸਪੈਂਸ ਕੀ ਰਹਿ ਗਿਆ। ਸੋ ਤੁਹਾਨੂੰ ਉਹ ਦੇਖਣ ਨੂੰ ਮਿਲਣਗੇ ਪੋਡਕਾਸਟ ਦੇ ਵਿੱਚ। ਮੈਂ ਤੇ ਇਟਲੀ ਵਾਲੇ ਇੱਕ ਦੋਵਾਂ ਦਾ ਪੋਡਕਾਸਟ ਹੈ, ਬਹੁਤ ਚਿਰਾਂ ਬਾਅਦ।
ਤਾਂ ਹਾਂਜੀ ਮਿੱਤਰੋ, ਜੋ ਤੁਸੀਂ ਇਹ ਵੀਡੀਓ ਵੇਖੀ, ਇਹ Freshy ਨੇ ਆਪਣੀ ਸਨੈਪਚੈਟ ਦੇ ਉੱਤੇ ਸਟੋਰੀ ਲਗਾਈ ਹੈ ਅਤੇ ਸਾਰਿਆਂ ਨਾਲ ਇਹ ਅਪਡੇਟ ਸਾਂਝੀ ਕੀਤੀ ਹੈ। ਤੇ ਇਸ ਵਿੱਚ ਉਸਨੇ ਦੱਸਿਆ ਹੈ ਕਿ ਹੁਣ ਉਹ ਨਵਾਂ ਪੋਡਕਾਸਟ ਲੈ ਕੇ ਆ ਰਿਹਾ ਹੈ italy ਵਾਲਾ, ਜੋ ਕਿ ਇੱਕ ਰੋਸਟਰ ਹੈ ਉਸ ਦੇ ਨਾਲ। ਮਿੱਤਰੋ, ਤੁਹਾਨੂੰ ਕੀ ਲੱਗਦਾ ਹੈ ਕਿ ਹੁਣ Freshy ਜੋ ਨਵਾਂ ਪੋਡਕਾਸਟ ਲਿਆਵੇਗਾ, ਉਸ ਦੇ ਵਿੱਚ ਕੁਝ ਹੋਰ ਨਵੇਂ ਵਲੌਗਰਾਂ ਦੇ ਖੁਲਾਸੇ ਕਰੇਗਾ ਕਿ ਨਹੀਂ ਕਰੇਗਾ? ਆਪਣੀ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਤੇ ਆਪਣੇ ਚੈਨਲ ਬਰਾੜ ਮਨਿੰਦਰ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰਕੇ ਆਪਣੇ ਦੋਸਤਾਂ ਨਾਲ ਚੈਨਲ ਨੂੰ ਸ਼ੇਅਰ ਵੀ ਕਰੋ। ਧੰਨਵਾਦ ਸਾਰਿਆਂ ਦਾ।